ਮਖੂ ਸੂਦਾਂ ਦੇ ਵਿੱਚ ਧੱਕੇ ਨਾਲ ਇਹ ਜਿਹੜਾ ਪਾਸੋਂ ਮੁਰਦਾ ਲਿਆ ਕੇ ਕਿ
ਤੇ ਨਜਾਇਜ਼ ਲਾਸ਼ ਪਤਾ ਨਹੀਂ ਹਾਲਾਤਾਂ
ਲਿਆ ਕੇ ਨਹੀਂ ਲਿਆਉਣਾ ਸੀ, ਲਾਸ਼ ਨੂੰ ਤੇ ਦਫਨਾਉਣਾ ਚਾਹੁੰਦੇ ਸੀਗੇ।
ਹਾਂ,
ਚੋਰੀ।
ਮਖੂ ਦਾਣਾ ਮੰਡੀ ਦੇ ਵਿੱਚ ਜਿਹੜਾ ਕਿ ਪ੍ਰਗਟ ਮਸੀਹ ਨੇ ਡੇਰਾ ਬਣਾਇਆ, ਉਹ ਪਤਾ ਨਹੀਂ ਜਲੰਧਰ ਦੇ ਵਿੱਚ ਕਿਸ ਤਰੀਕੇ ਨਾਲ ਬੰਦਾ ਮਰ ਗਿਆ, ਮਰ ਗਿਆ।
ਡੇਰਾ ਡੇਰਾ ਬਣਾਇਆ, ਬੰਦੇ ਦੀ ਮੌਤ ਹੋਈ
ਚੋਰੀ ਦਫਨਾਉਣ ਆਏ ਸੀ। ਜਦੋਂ ਸਾਡੀ ਟੀਮ ਨੂੰ, ਪਾਸਟਰ ਟੀਮ ਨੂੰ ਪਤਾ ਲੱਗਾ, ਸਵੇਰ ਸਾਨੂੰ ਦੱਸਿਆ ਤੇ ਪਿੰਡ ਦੇ ਸਰਪੰਚ ਸਾਹਿਬ ਨੂੰ ਬੁਲਾਇਆ।
ਅਤੇ ਪਿੰਡ ਦੇ ਸਰਪੰਚ ਸਾਹਿਬ ਨੂੰ ਪਤਾ ਲੱਗਾ।
ਫਿਰ ਅਸੀਂ ਮਖੂ ਕਾਰਵਾਈ ਕਰਕੇ ਥਾਣੇ ਦੇ ਵਿੱਚ ਆਏ, ਮੁਲਾਜ਼ਮਾਂ ਨੂੰ ਲੈ ਕੇ ਆਏ ਨਾਲ। ਹੁਣ ਵੇਖੋ ਕਿ ਜਿਵੇਂ ਕਬਰ ਕੱਢੀ ਸੀ ਉਵੇਂ ਬੰਦ ਕਰਾ ਰਹੇ ਆ, ਕਿਉਂਕਿ ਅਸੀਂ ਇਹਨਾਂ ਦਾ ਲੁਧਿਆਣੇ ਦਾ ਮੈਟਰ ਲੁਧਿਆਣੇ ਜਾ ਕੇ ਬੰਦਾ ਨੱਪਣ। ਅਸੀਂ ਮਖੂ ਚਰਚ ਦੇ ਵਿੱਚ ਜਿਹੜੀਆਂ ਇਹ ਇਹ ਮਖੂ ਜਿਹੜੀਆਂ ਕਬਰਾਂ, ਮਖੂ ਦੇ ਬਲਾਕ ਦੀਆਂ ਕਬਰਾਂ ਨੇ ਤੇ ਸੂਦਾਂ ਦੀਆਂ ਕਬਰਾਂ, ਉਹਦੇ ਵਿੱਚੋਂ ਅਸੀਂ ਬੰਦਾ ਨਹੀਂ ਨੱਪਣ ਦਿਆਂਗੇ। ਆਹ ਵੇਖੋ, ਜਿਵੇਂ ਇਹਨਾਂ ਕਬਰ ਕੱਢੀ ਸੀਗੀ ਕਿ ਜਿਵੇਂ ਕਬਰ ਕੱਢੀ ਸੀ ਉਵੇਂ ਕਬਰ ਬੰਦ ਕਰ ਰਹੇ ਨੇ, ਕਿਉਂਕਿ ਪਤਾ ਨਹੀਂ ਕਿਸ ਹਾਲਾਤ ਦੇ ਨਾਲ ਬੰਦਾ ਮਰਿਆ ਸੀ ਤੇ ਤੇ ਮਖੂ ਲਿਆ ਕੇ ਨੱਪ ਦੇਣ ਲੱਗੇ ਸੀ ਕਬਰਾਂ ਦੇ ਵਿੱਚ ਚੋਰੀ।
ਬੰਦੇ ਦੀ ਮੌਤ ਪਤਾ ਨਹੀਂ ਕਿਸ ਹਾਲਾਤਾਂ 'ਚ ਹੋਈ ਹੈ।
ਨਾਲੇ ਸੂਦਾਂ ਦੇ ਕਬਰਾਂ ਸੀ, ਸਰਪੰਚ ਸਾਹਿਬ ਨੂੰ ਜੱਬ ਪੈਣਾ ਸੀ ਤੇ ਨਾਲੇ ਸਾਨੂੰ ਪਾਸਟਰ ਜੀ ਨੇ ਜਨਾਜ਼ਾ ਕਰ ਸਾਨੂੰ ਜੱਬ ਪੈਣਾ ਸੀ, ਨਾਲੇ ਪੱਟਣ ਵਾਲਿਆਂ ਨੂੰ ਜੱਬ ਪੈਣਾ ਸੀ, ਕਿਉਂਕਿ ਲਾਸ਼ ਜਲੰਧਰ ਤੋਂ ਚੁੱਕ ਕੇ ਲਿਆ ਕੇ ਤੇ ਇੱਥੇ ਨੱਪਣ ਲੱਗੇ ਸੀ ਜੀ।
ਨਾਲ ਲਾਸ਼ ਜਲੰਧਰ ਤੋਂ, ਲਾਸ਼ ਜਲੰਧਰ ਤੋਂ ਹੋਣੀ ਹੈ, ਇੱਥੇ ਲਿਆ ਕੇ ਦੱਬਣੀ ਹੈ।
ਲਾਸ਼, ਅੱਛਾ, ਲਾਸ਼ ਜਲੰਧਰ ਤੋਂ ਲਿਆ,
ਫੈਰਸ ਮਸੀਹ ਦੇ ਡੇਰੇ ਤੇ ਇਹ
ਲਾਸ਼ ਪਈ ਹੋਈ ਹੈ,
ਪਤਾ ਨਹੀਂ ਕਿਸ ਹਾਲਾਤਾਂ ਦੇ ਵਿੱਚੋਂ ਬੰਦਾ ਮਰਿਆ ਤੇ ਮਾਰਿਆ
ਡੈਥ ਹੋਈ ਆ ਤੇ ਇੱਥੇ ਪ੍ਰਗਟ ਮਸੀਹ ਲੈ ਕੇ ਤੇ ਦਫਨਾਉਣ ਲੱਗਾ ਸੀ ਚੋਰੀ।
ਅੱਛਾ।
ਸਾਨੂੰ ਮਖੂ ਦੇ ਅਹ, ਪਾਸਟਰ ਭੀਰਾ ਮਸੀਹ ਨੂੰ ਕਿ ਮੈਨੂੰ ਜਦੋਂ ਪਤਾ ਲੱਗਾ ਕਿ ਅਸੀਂ ਫਿਰ ਆ ਕੇ ਇਹ ਜਦੋਂ ਪਰਿਵਾਰ ਲੁਧਿਆਣੇ ਤੋਂ ਇਹਨਾਂ ਨਾਲ ਗੱਲਬਾਤ ਕੀਤੀ, ਥਾਣੇ ਦਰਖਾਸਤ ਦਿੱਤੀ ਆ, ਮੁਲਾਜ਼ਮਾਂ ਨੇ ਪੂਰਾ ਸਾਡਾ ਸਾਥ ਦਿੱਤਾ ਕਿ ਸਾਥ ਦੇ ਕੇ ਤੇ ਇਹਨਾਂ ਨੂੰ ਆਖਿਆ ਵੀ ਕਬਰ ਭਾਈ ਇਹ ਲਾਸ਼ ਜਿਹੜੀ ਆਪਦੀ ਲੁਧਿਆਣੇ ਲੈ ਜਾਓ, ਜਲੰਧਰ ਲੈ ਜਾਓ, ਮਖੂ ਵਿੱਚ ਨੱਪਣ ਨਹੀਂ ਦਿਆਂਗੇ। ਤੇ ਮੁਲਾਜ਼ਮਾਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ
ਆ ਮੁਲਾਜ਼ਮ ਸਾਡੇ, ਬਹੁਤ ਬਹੁਤ ਧੰਨਵਾਦ ਜੀ ਇਹਨਾਂ ਦਾ, ਬਹੁਤ ਵਧੀਆ ਕਾਰਵਾਈ ਕੀਤੀ ਇਹਨਾਂ ਨੇ। ਆਹ ਪੱਟੀ ਜੀ ਕਬਰ।
ਇੱਧਰ ਆਓ, ਕਿੱਥੇ ਹੈ ਤੂੰ? ਤੂੰ ਵਾਰਸ ਕਿੱਥੇ ਨੇ?
ਵਾਰਸ ਇੱਧਰ ਆਓ ਜੀ ਸਾਰੇ, ਇੱਧਰ ਆਓ।
ਇੱਧਰ ਆਓ।
ਇੱਧਰ ਆਓ ਜੀ, ਇੱਧਰ ਆਓ ਸਾਰੇ।
ਉਹ ਬੀਬੀ ਨੂੰ ਬੁਲਾਓ ਜਿਹਦੇ ਘਰ ਵਾਲਾ।
ਬੇਟੀ ਵੀ ਆ ਜਾਏ, ਉਹਦਾ ਬ- ਬੇਟਾ ਵੀ ਆ ਜਾਏ, ਪਰਿਵਾਰ ਆ ਜਾਏ।
ਆ ਬੋਲੋ, ਵੀਡੀਓ ਦੇ ਵਿੱਚ ਦੱਸੋ ਕੀ ਸੱਚਾਈ ਆ।
ਆ ਜਾਓ ਬੇਟਾ ਇੱਧਰ ਆ ਜਾਓ। ਗਿੱਲ ਸਾਹਿਬ, ਤੁਸੀਂ ਮੇਨ ਜੇ ਤੁਸੀਂ ਕਬਰਾਂ ਕੱਢਣ ਵਾਲੇ ਇੱਥੋਂ ਦੇ ਤੇ
ਪਾਸਟਰ ਜੀ, ਰੇਸ਼ਮ ਜੀ ਆ ਜਾਓ।
ਅੱਛਾ, ਤੁਸੀਂ ਬੇਟੀ ਹੋ। ਅੱਛਾ, ਬੇਟੀ ਵੀ ਆਪਣੀ ਨਾਲ ਬੋਲ ਕੇ ਦੱਸੋ ਜੀ।
ਆ ਜਾਓ ਬੇਟਾ, ਇੱਧਰ ਆਇਓ। ਮੈਂ ਪਾਸਟਰ ਕਸ਼ਮੀਰ ਮਸੀਹ, ਅਹ, ਲੁਧਿਆਣਾ। ਮੇਰੇ ਬ੍ਰਦਰ ਪਾਸਟਰ ਯੂਨਸ ਜਿਹੜੇ ਸੀਗੇ, ਉਹ ਕਿਸੇ ਦੂਸਰੀ ਜਨਾਨੀ ਦੇ ਨਾਲ ਘਰੋਂ ਚਲੇ ਗਏ ਸੀਗੇ। ਇਹ ਪਰਿਵਾਰ ਆ ਸਾਰਾ, ਮਿਸਿਜ ਆ, ਬੇਟਾ ਵਾ, ਬੇਟੀ ਆ, ਇੱਕ ਬੇਟਾ ਉਧਰ ਖੜਾ ਵਾ, ਇੱਧਰ
ਠੀਕ।
ਆ ਬੁਲਾਓ ਇੱਧਰ, ਇੱਧਰ ਆਓ।
ਖੜਾ ਵਾ ਇਹ ਬੇਟਾ। ਤਾਂ
ਇੱਥੇ ਆ ਜਾ, ਇੱਥੇ ਕਬਰਸਤਾਨ ਸਾਹਮਣੇ ਆ ਜਾ।
ਉਸ ਨੇ ਜਦੋਂ ਘਰੋਂ ਲੈ ਗਈ ਆ ਤੇ ਜਾ ਕੇ ਆਪਣੇ ਆਧਾਰ ਕਾਰਡ ਬਣਾ ਲਏ, ਇਹਨਾਂ ਕੋਲੋਂ ਗਲਤ ਸਾਈਨ ਕਰਵਾ ਕੇ ਤੇ ਜਾ ਕੇ ਉਹ- ਉਹਨਾਂ ਨੂੰ ਆਧਾਰ ਕਾਰਡ ਬਣਾ ਕੇ ਤੇ ਚਲੇ ਗਏ ਘਰੋਂ। ਜਿਹੜੀ ਜਿੰਨੀ ਜਾਇਦਾਦ ਸੀ ਉਹ ਵੀ ਲੈ ਗਏ, ਸਾਰਾ ਕੁਝ। ਔਰ ਅਹ ਪਹਿਲਾਂ ਤਾਂ ਲੁਧਿਆਣੇ ਰਹਿੰਦੇ
ਰਹਿੰਦੇ ਕਿੱਥੇ ਸੀ?
ਰਹਿਣ ਵਾਲੇ ਕਿੱਥੋਂ ਦੇ ਸੀ?
ਸੀਗੇ, ਰਹਿਣ ਵਾਲੇ ਲੁਧਿਆਣੇ ਦੇ ਆ। ਲੁਧਿਆਣੇ ਤੋਂ ਫਿਰ ਹਿਮਾਚਲ ਚਲੇ ਗਏ। ਹਿਮਾਚਲ ਤੋਂ ਪਿਛਲੇ ਦਿਨਾਂ ਦੇ ਵਿੱਚ ਬਿਮਾਰ ਹੋ ਗਏ। ਬਿਮਾਰ ਦਾ ਸਾਨੂੰ ਦੱਸਿਆ ਨਹੀਂ ਗਿਆ। ਕੱਲ ਸੀਐਮਸੀ ਤੋਂ ਜਿਉਂਦੇ ਨੂੰ ਛੁੱਟੀ ਕਰਾ ਕੇ ਲੈ ਗਏ ਆ। ਰਸਤੇ 'ਚ ਸਾਨੂੰ ਨਹੀਂ ਪਤਾ ਕੀ ਹੋਇਆ ਕੀ ਨਹੀਂ, ਤਾਂ ਸਾਨੂੰ ਇਹ ਪਤਾ ਲੱਗਾ ਸਵੇਰੇ ਦਸ ਵਜੇ ਕਿ ਡੈਥ ਹੋ ਗਈ ਆ। ਤਾਂ ਅਸੀਂ ਜਦੋਂ ਫੋਨ ਕੀਤਾ ਜਿਨ- ਅਹ ਪਾਸਟਰ ਜੀ ਦਾ, ਪਾਸਟਰ ਸੁਸ਼ੀਲ ਜੀ ਦਾ ਮੈਨੂੰ ਫੋਨ ਆਇਆ ਸੀ ਕਿ ਤੁਹਾਡੇ ਭਰਾ ਦੀ ਡੈਥ ਹੋ ਗਈ ਆ ਤੇ ਤੁਸੀਂ ਜਲੰਧਰ ਉਹ ਹੈਗਾ ਵਾ ਤੇ ਤੁਸੀਂ ਮਖੂ ਚਲੇ ਜਾਓ, ਉੱਥੇ ਉਹ ਦਫਨਾ ਰਹੇ ਆ। ਅਸੀਂ ਕਿਹਾ ਜੀ ਸਾਨੂੰ ਡੈੱਡ ਬੋਡੀ ਚਾਹੀਦੀ ਆ, ਅਸੀਂ ਵਾਰਸ ਹੈਗੇ ਆ ਵੀ ਚੱਲ ਜੇ ਹੁਣ ਉਹ ਜਨਾਨੀ ਲੈ ਗਈ ਸੀ ਤੇ ਅਸੀਂ ਆਪਣੇ ਲੁਧਿਆਣੇ ਵਿੱਚ ਜਾ ਕੇ ਉਹਦਾ ਜੋ ਵੀ ਅਹ, ਬਣਦਾ ਵਾ ਜੋ ਪਰਿਵਾਰ ਦੇ ਵਿੱਚ ਲੈ ਕੇ ਜਾਵਾਂਗੇ।
ਸਾਡੀ ਰਸਮ ਹੈ, ਰਸਮ ਹੈ।
ਪਰਿਵਾਰ ਵਿੱਚ ਹੀ ਸਾਰਾ ਅਹ, ਜੋ ਵੀ ਉਹਨਾਂ ਦਾ ਰੀਤੀ ਰਿਵਾਜ ਹੈ ਉਹ ਅਸੀਂ ਕਰਨਾ ਚਾਹੁੰਦੇ ਆ। ਜੋ ਸਾਡੇ ਪਾਸਟਰ ਲੋਕ ਆ, ਉੱਥੇ ਜੰਮਿਆ ਪਲਿਆ ਸਾਰਾ ਕੁਝ ਪਰਿਵਾਰ ਦੇ ਵਿੱਚ ਆ, ਪਰਿਵਾਰ ਮੌਜੂਦਾ ਵਾ, ਤੇ ਉਹਦੇ ਲਈ ਸਾਨੂੰ ਜਿੰਨਾ ਪਾਸਟਰਾਂ ਨੇ ਜਿਨ੍ਹਾਂ ਦੇ ਕੋਲ ਆ ਸਾਨੂੰ ਨਹੀਂ ਪਤਾ। ਕੁਝ ਫੋਨ ਆਏ ਸੀ ਕਿ ਜਲੰਧਰ ਪਾਸਟਰ ਜਿਹੜੇ ਐਸੋਸੀਏਸ਼ਨ ਕੋਈ ਬਣੀ ਆ ਉਹਨਾਂ ਦੇ ਕੋਲ ਆ, ਤੇ ਉਹਨਾਂ ਨੂੰ ਅਸੀਂ ਅਹ, ਉਹਨਾਂ ਦਾ ਨਾਮ ਕੀ ਸੀ?
ਕੀ ਨਾਮ ਉਹਨਾਂ ਦਾ ਜਿਹੜੇ ਪਾਸਟਰ ਐਸੋਸੀਏਸ਼ਨ ਵਾਲੇ?
ਖੈਰ ਸਮਝ।
ਅਹ, ਫੈਰਸ ਮਸੀਹ ਦੇ ਅਹ, ਗਾਂ ਉਹਨਾਂ ਦੇ ਮਹਾਅਭਿਸ਼ੇਕ ਵਾਲਿਆਂ ਦੇ ਅਹ, ਬੰਦਿਆਂ ਦੇ ਕੋਲ ਹੈਗਾ, ਉਹਨਾਂ ਨੇ ਉੱਥੇ ਰੱਖਿਆ ਦਾ। ਤਾਂ ਅਸੀਂ ਜੀ ਉਹਨਾਂ ਨੂੰ ਇਹ ਵੀ ਗੱਲ ਕਹੀ ਸੀ ਕਿ ਅਸੀਂ ਲੁਧਿਆਣੇ ਤੋਂ ਜਲੰਧਰ ਆ ਜਾਂਦੇ ਹਾਂ ਵੀ ਅਸੀਂ ਮਿਲਣਾ ਚਾਹੁੰਦੇ ਹਾਂ, ਅਸੀਂ ਪਰਿਵਾਰ ਹੈਗੇ ਆ। ਪਰ ਲੇਕਿਨ ਸਾਨੂੰ ਉਹਨਾਂ ਨੇ ਇੱਕ ਹੀ ਗੱਲ ਕਹਿੰਦੇ ਰਹੇ ਵੀ ਤੁਸੀਂ ਮਖੂ ਚਲੇ ਜਾਓ, ਮਖੂ ਆ।
ਲਫਾ
ਅਸੀਂ ਜਦੋਂ ਇੱਥੇ ਆਏ ਆ ਤੇ ਆਹ ਦੇਖਿਆ ਜੀ, ਵੇਖ ਲਓ ਇਹ ਕਬਰ ਕੱਢਦੇ ਪਏ ਆ, ਲੇਕਿਨ ਜਿਹੜੀ ਡੈੱਡ ਬੋਡੀ ਆ ਇੱਥੇ ਹੈ ਨਹੀਂ ਆ। ਔਰ ਸਾਰਿਆਂ ਨੂੰ ਪਾਸਟਰ ਨੂੰ, ਹਾਂਜੀ, ਉਹ ਜਲੰਧਰ ਜਲੰਧਰ ਹੀ ਪਈ ਹੋਈ ਆ।
ਉਹ ਡੈੱਡ ਬੋਡੀ ਕਿੰਨਾ ਕੋਲ ਪਈ ਹੋਈ ਆ? ਉਹ ਡੈੱਡ ਬੋਡੀ ਕਿੱਥੇ ਆ, ਪਤਾ ਕੁਛ ਤੁਹਾਨੂੰ?
ਇੱਥੇ ਕਿਉਂ ਆਏ?
ਅੱਛਾ, ਤੇ ਇੱਥੇ ਤੁਸੀਂ ਕਿਉਂ ਆਏ ਆ?
ਸਾਨੂੰ ਉਹਨਾਂ ਨੇ ਝੂਠ ਮਾਰ ਕੇ ਇੱਥੇ ਭੇਜ ਦਿੱਤਾ।
ਇੱਥੇ ਇੱਥੇ ਡੈਡ ਇੱਥੇ ਡੈਡ ਬੋਡੀ
ਇੱਥੇ ਦੇ ਪ੍ਰਸ਼ਾਸਨ ਨੂੰ ਵੀ ਚੱਕਰ 'ਚ ਪਾਇਆ ਦਾ ਵਾ ਔਰ ਇੱਥੋਂ ਦੇ ਸਾਰੇ ਭਾਈਚਾਰੇ ਨੂੰ ਵੀ ਚੱਕਰ 'ਚ ਪਾਇਆ ਦਾ ਔਰ ਸਾਨੂੰ ਵੀ ਚੱਕਰ 'ਚ ਪਾਇਆ ਹੋਇਆ। ਪਰਿਵਾਰ ਦੇ ਵਿੱਚ ਉਹਦਾ ਜਨਮ ਹੋਇਆ ਸੀਗਾ, ਪਰਿਵਾਰ ਨੇ ਅਹ, ਜੰਮਿਆ ਪਾਲਿਆ, ਵਿਆਹ ਕੀਤਾ। ਚਲੋ ਇਹ ਠੀਕ ਹੈ, ਉਹ ਬੰਦੇ ਬੰਦਾ ਚਲਿਆ ਗਿਆ ਦੂਸਰੀ ਜਨਾਨੀ ਲੈ ਕੇ, ਲੇਕਿਨ ਅਸੀਂ ਸਾਨੂੰ ਡੈੱਡ ਬੋਡੀ ਤੇ ਦਿੱਤੀ ਜਾਵੇ।
ਪਰ ਹੁਣ ਉਹ ਡੈੱਡ ਬੋਡੀ ਕਿੰਨਾ ਦੇ ਕੋਲ ਆ?
ਇਹ ਇਹਨਾਂ ਕੋਲ ਹੈ ਜੀ, ਅਹ, ਅਹ, ਫੈਰਸ ਮਸੀਹ ਹੋਣਾ ਦੇ ਕੋਲ ਹੈ ਜੀ।
ਉਹਦੇ ਕਬਜ਼ੇ 'ਚ, ਖੈਰ ਸਮਸੀ ਦੇ ਕਬਜ਼ੇ 'ਚ।
ਅੱਛਾ, ਉਹਨਾਂ ਦੇ ਕਬਜ਼ੇ 'ਚ ਹੈ।
ਉਹਨਾਂ ਦੀ ਸਾਰੀ ਅੰਡਰ ਦੇ ਵਿੱਚ ਹੈਗਾ ਵਾ ਤੇ
ਉਹਦੇ ਉਹ ਉਹਨਾਂ ਦੇ ਥਰੂ ਤੇ ਉਹਨਾਂ ਦਾ ਗਾਂਹ ਚੇਲਾ ਹੈਗਾ ਹੈ ਪ੍ਰਗਟ ਮਸੀਹ,
ਉਹਨਾਂ ਦੇ ਥਰੂ ਤੇ ਉਹਨਾਂ ਦੇ ਜਿਹੜੇ ਹੈਗੇ ਆ ਅਹ, ਭਾਈ ਸਾਹਿਬ ਪਾਸਟਰ ਜੀ ਹੈਗੇ ਆ ਅਹ, ਪ੍ਰਗਟ ਮਸੀਹ ਜੀ, ਉਹ ਇੱਥੇ ਕਬਰ ਕਢਾ ਰਹੇ ਆ।
ਇਹ ਇੱਥੇ ਕਬਰ ਨੂੰ, ਲਾਸ਼ ਨੂੰ ਇੱਥੇ ਖੁਰਦ-ਬੁਰਦ ਕਰਨਾ ਚਾਹੁੰਦੇ ਆ।
ਲੇਕਿਨ ਸਾਡੇ
ਅੱਛਾ, ਬੰਦਾ ਬੰਦਾ ਉੱਥੇ ਮਰਿਆ ਹੈ?
ਬੰਦਾ ਜਿਹੜਾ ਵਾ ਉਹ ਉੱਥੇ ਜਲੰਧਰ ਦੇ ਵਿੱਚ ਇਸ ਤਰ੍ਹਾਂ ਡੈੱਡ ਬੋਡੀ ਪਈ ਹੋਈ ਆ, ਸਾਨੂੰ ਨਹੀਂ ਪਤਾ ਕਿੱਦਾਂ ਮਰਿਆ।
ਉੱਥੇ ਹਾਂ, ਤੇ ਦਫਨਾਉਣਾ ਇੱਥੇ ਆ ਕਹਿੰਦੇ।
ਹਾਂ, ਦਫਨਾਉਣਾ ਜਿਹੜਾ ਵਾ ਮਖੂ ਦੇ ਵਿੱਚ, ਜਿਹੜਾ ਦਫਨਾਉਣ ਵੱਲੋਂ ਕਹਿ ਰਹੇ ਮਖੂ ਦੇ ਵਿੱਚ ਦਫਨਾਉਣ
ਤੇ ਇਹ ਕਿੰਦੀ ਇਹ ਕਿੰਦੀ ਦੇਖ ਰੇਖ ਚ ਹੋ ਰਿਹਾ ਏ?
ਕਿਹਦੀ ਦੇਖ ਰੇਖ ਚ?
ਵੱਲੋਂ ਕਹਿ ਰਹੇ।
ਕਿਹਦੀ ਦੇਖ?
ਕਿੰਦੀ ਦੇਖ ਰੇਖ ਚ ਆਏ?
ਇਹ ਮਾਹੀ ਪਾਸਟਰ ਹੈਗਾ ਇਹ।
ਮਾਹੀ ਨਹੀਂ ਆਹ ਜਿਹੜਾ ਇੱਥੇ ਪ੍ਰਗਟ
ਹਾਂ, ਬਸ ਪ੍ਰਗਟ ਪ੍ਰਗਟ ਦੀ
ਪਾਸਟਰ ਪ੍ਰਗਟ ਮਖੂ ਵਾਲੇ ਜਿਹੜੇ?
ਅਤੇ ਉਹਦੇ ਸਾਥੀ।
ਅੱਛਾ, ਉਹਨਾਂ ਦੇ ਸਾਥੀ ਤੇ ਉਹ ਅੱਛਾ, ਉਹਨਾਂ ਦੀ ਦੇਖ ਰੇਖ 'ਚ ਸਭ ਕੁਝ ਹੋ ਰਿਹਾ ਹੈ।
ਉਹਨਾਂ ਨਾਲ ਉਹੀ ਕਢਾ ਰਹੇ ਜੀ, ਉਹੀ
ਅੱਛਾ, ਉਹ ਕਢਾ ਰਹੇ ਆ।
ਤੇ ਉਹ ਹੀ ਚਾਹੁੰਦੇ ਨੇ ਵੀ ਕਬਰ ਨੂੰ, ਲਾਸ਼ ਨੂੰ ਖੁਰਦ ਕਰਨਾ।
ਉਹ
ਉਹੀ ਚਾਹ ਰਹੇ ਜੀ। ਦੇਖੋ, ਆ ਸਾਰਾ ਭਾਈਚਾਰਾ ਖੜਾ, ਉਹ ਕਹਿੰਦੇ ਇਹ ਜਿਹੜੀ ਜਗ੍ਹਾ ਵਾ ਇਹ ਸਾਡੀ ਸਾਡੀ ਨਿਯੁਕਤ ਕੀਤੀ ਹੋਈ ਆ, ਸਾਨੂੰ ਪੁੱਛਿਆ ਤੱਕ ਵੀ ਨਹੀਂ ਆ ਵੀ ਅਸੀਂ ਇੱਥੇ ਪਰਮਿਸ਼ਨ ਵੀ ਨਹੀਂ ਸਾਡੇ ਤੋਂ ਲਈ ਗਈ ਭਾਈਚਾਰੇ ਤੋਂ ਵੀ ਅਸੀਂ ਇੱਥੇ ਕਬਰ ਕਢਾਉਣਾ ਚਾਹੁੰਦੇ ਹਾਂ।
ਹਾਂਜੀ ਹਾਂਜੀ ਆਪਣੇ ਹਾਂਜੀ, ਤੁਹਾਡੇ ਤੋਂ ਪਰਮਿਸ਼ਨ ਲਈ ਜੀ ਇਹਨਾਂ ਨੇ?
ਜਿਹੜੀ ਡੈੱਡ ਬੋਡੀ ਹੈ ਇਹਦੀ ਹੈ।
ਬਿਲਕੁਲ ਨਹੀਂ ਲਈ।
ਨਹੀਂ, ਇਹ ਮੱਖੂ ਦੇ ਬੰਦੇ ਨੇ, ਇਹਨਾਂ ਦਾ ਸਾਂਝਾ
ਨਹੀਂ ਲਈ ਨਾ ਪਰਮਿਸ਼ਨ? ਇਹ ਮਖੂ ਦੇ ਬੰਦੇ ਆ
ਮੇਨ
ਕਬਰ।
ਮੇਨ।
ਮੇਨ ਜਿਹੜੀ ਹੈ ਨਾ ਕਬਰਸਤਾਨ ਦੇ ਵਿੱਚ ਕਬਰ ਕੱਢਣ ਦਾ ਕੰਮ ਮੇਰਾ ਹੈ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਯੂਨਸ ਹੈ।
ਹਾਂ, ਠੀਕ ਹੈ ਜੀ,
ਜਿੰਨੀਆਂ ਕਬਰਾਂ ਸਾਰੀਆਂ ਇੱਥੇ ਮੈਂ ਕੱਢਦਾ, ਮੇਰੇ ਤੋਂ ਬਗੈਰ ਹੋਰ ਕੋਈ ਕਬਰ ਨਹੀਂ ਕੱਢਦਾ।
ਠੀਕ ਹੈ ਜੀ।
ਆਹ ਪਾਸਟਰ ਸਾਹਿਬ ਖੜੇ, ਇਹਨਾਂ ਨੂੰ ਪੁੱਛ ਲਵੋ, ਜਨਾਜ਼ੇ ਤੇ ਆਉਂਦੇ ਜਦੋਂ ਵੀ ਆਉਣਗੇ ਕਬਰ ਇੱਥੇ ਮੈਂ ਕੱਢਦਾ।
ਤੇ ਇਹਨਾਂ ਨੇ ਹਾਂਜੀ ਹਾਂਜੀ ਤੇ ਇਹਨਾਂ ਨੇ ਇਜਾਜ਼ਤ ਲਈ ਹੈ ਤੁਹਾਡੇ ਤੋਂ?
ਸਾਨੂੰ ਪੁੱਛਿਆ ਨਹੀਂ ਗਿਆ, ਪਾਸਿਓਂ ਬੰਦੇ ਲਿਆ ਕੇ ਕਬਰ ਇਹ ਚੋਰੀ ਕਢਾਉਣ ਡਏ ਨੇ।
ਠੀਕ ਹੈ ਜੀ, ਇਹ ਤਾਂ ਬਹੁਤ ਮਾੜੀ ਗੱਲ ਹੈ।
ਅਸੀਂ ਆਦੇ ਪ੍ਰਧਾਨ ਨੂੰ ਫੋਨ ਕਰਕੇ ਪੁੱਛਿਆ ਵੀ ਸ਼ਾਇਦ ਉਹਨੂੰ ਦੱਸਿਆ ਹੋਵੇ।
ਪ੍ਰਧਾਨ ਕੌਣ ਹੈ ਜੀ?
ਪ੍ਰਧਾਨ ਸਰਵਨ ਮਸੀਹ।
ਠੀਕ ਹੈ ਜੀ,
ਅੱਛਾ, ਉਹਨੂੰ ਫੋਨ ਕਰਕੇ ਪੁੱਛੋ, ਆਂਦਾ ਮੇਰੇ ਮੇਰੇ ਨਾਲ ਤਾਂ ਕੋਈ ਗੱਲ ਹੀ ਨਹੀਂ ਹੋਈ,
ਹੈਲੋ ਹੈਲੋ
ਠੀਕ ਹੈ।
ਨਾ ਮੈਨੂੰ ਪਤਾ ਹੀ ਆ ਵੀ ਕਿਹਦੀ ਕਬਰ ਕੌਣ ਕਢਾਉਣ ਡਿਆ, ਕੌਣ ਨਹੀਂ ਕਢਾਉਣ ਡਿਆ।
ਹੈਲੋ, ਹਾਂ ਸਰਪੰਚ ਸਾਹਿਬ, ਮੈਂ ਕਬਰਸਤਾਨ 'ਚ ਖੜੇ ਆ, ਪੁਲਿਸ ਵੀ ਖੜੀ ਇੱਥੇ ਤੇ
ਤੇ ਤੁਸੀਂ ਤੁਸੀਂ ਰੋਕਿਆ ਨਹੀਂ ਫਿਰ ਇਹਨਾਂ ਨੂੰ, ਕਿਹਾ ਨਹੀਂ ਕੁਛ?
ਨਹੀਂ, ਅਸੀਂ ਤਾਂ ਮੈਨੂੰ ਤਾਂ ਇਹਨਾਂ ਨੇ ਬਾਅਦ ਵਿੱਚ ਫੋਨ ਕੀਤਾ, ਆਣ ਕੇ ਵੇਖਿਆ ਤੇ ਕਬਰ ਇਹਨਾਂ ਤਿਆਰ ਕੀਤੀ ਪਈ ਹੈ।
ਬੰਦੇ ਵੀ ਆਏ ਨੇ।
ਹਾਂਜੀ, ਤੁਸੀਂ ਕੱਢੀ।
ਨਹੀਂ, ਉਸ ਤਰ੍ਹਾਂ ਹੀ
ਕਬਰ ਕੱਢਣ ਵਾਲਿਆਂ ਨੂੰ ਪੁੱਛਿਆ ਕਿ
ਕੀ ਨਾਮ ਹੈ ਤੁਹਾਡਾ?
ਦੌਲਤ ਸਿੰਘ ਗੁਰਮੀਤ।
ਤੁਹਾਡਾ ਨਾਮ ਕਿੰਨੇ, ਤੁਹਾਨੂੰ ਕਿੰਨੇ ਇਜਾਜ਼ਤ ਦਿੱਤੀ ਹੈ?
ਨਹੀਂ ਯਾਰ, ਅਸੀਂ ਤਾਂ ਨੱਪਦੇ ਨਹੀਂ, ਅਸੀਂ ਤਾਂ ਰੋਕਣ ਆਏ ਆ।
ਉਹ ਚੰਬ ਵਾਲੇ ਬੱਸ ਸਟੈਂਡ ਜੀ।
ਕੀ ਨਾਮ ਹੁੰਦਾ?
ਕੀ ਨਾਮ ਦੱਸ ਮਾੜਾ ਜੀ?
ਹਾਂ,
ਬਲਕਾਰ। ਬਲਕਾਰ ਸਿੰਘ।
ਅੱਛਾ, ਉਹਨਾਂ ਨੇ ਕਿਹਾ ਵੀ ਤੁਸੀਂ ਕਿਸੇ ਤੋਂ ਨਹੀਂ ਪੁੱਛਿਆ ਹੋਰ ਕਿਸੇ ਤੋਂ?
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਤੁਸੀਂ ਇੱਥੇ ਹੀ ਆਓ, ਆ ਜਾਓ, ਆ ਜਾਓ, ਆ ਜਾਓ।
ਨਹੀਂ ਜੀ, ਸਾਨੂੰ ਉਹਨਾਂ ਨੇ ਭੇਜਤਾ ਤੇ ਅਸੀਂ ਆ ਗਏ।
ਠੀਕ ਹੈ, ਚਲੋ।
ਦੇਖੋ ਜੀ, ਜਦੋਂ ਸਾਨੂੰ।
ਇੱਕ ਭਾਈ ਦੀ ਯੂਨਸ ਮਸੀਹ ਦੀ ਮੌਤ ਜਿਹੜੀ ਹੈ ਉਹ ਹੋਈ ਹੈ, ਉਹ ਅੱਜ ਤੋਂ ਲੁਧਿਆਣੇ ਦਾ ਰਹਿਣ ਵਾਲਾ ਹੈ ਤੇ ਲੁਧਿਆਣੇ ਤੋਂ ਇੱਕ ਕਿਸੇ ਔਰਤ ਦੇ ਨਾਲ ਉਹ ਹਿਮਾਚਲ ਚਲਾ ਗਿਆ ਸੀ, ਉੱਥੇ ਉਹਦੀ ਮੌਤ ਹੋ ਗਈ ਹੈ ਤੇ ਉਹਨੂੰ ਉਹਨਾਂ ਨੇ ਸੀਐਮਸੀ ਲਿਆ ਕੇ ਦਾਖਲ ਕਰਵਾਇਆ ਤੇ ਦਾਖਲ ਕਰਾਉਣ ਤੋਂ ਬਾਅਦ ਦੇ ਵਿੱਚ ਉਹਨੂੰ ਛੁੱਟੀ ਦਵਾ ਕੇ ਤੇ ਉਹਨੂੰ ਜਲੰਧਰ ਲੈ ਗਏ ਫੈਰਸ ਮਸੀਹ ਦੇ ਡੇਰੇ ਦੇ ਵਿੱਚ। ਉੱਥੋਂ ਉਹਦੀ ਪਤਾ ਨਹੀਂ ਕਿਸ ਤਰੀਕੇ ਨਾਲ ਮੌਤ ਹੋਈ ਹੈ ਤੇ ਉਹਦੀ ਲਾਸ਼ ਨੂੰ ਅੱਜ ਸੂਦਾਂ ਦੇ ਕਬਰਸਤਾਨ ਮਖੂ ਦੇ ਵਿੱਚ ਉਹ ਦੱਬਣਾ ਚਾਹੁੰਦੇ ਸੀਗੇ। ਪਿਛਲੇ ਵਾਰਸਾਂ ਨੂੰ ਪਤਾ ਲੱਗ ਗਿਆ, ਥਾਣੇ ਵਾਰਸਾਂ ਵੱਲੋਂ ਦਰਖਾਸਤ ਦਿੱਤੀ ਗਈ ਹੈ ਵੀ ਇਹ ਜਿਹੜੀ ਲਾਸ਼ ਹੈ ਇਹ ਪਤਾ ਨਹੀਂ ਕਿਸ ਹਾਲਾਤਾਂ ਦੇ ਵਿੱਚ ਹੈ ਜਾਂ ਇਹ ਕਿਵੇਂ ਇਹਦੇ ਨਾਲ ਹੋਇਆ ਹੈ, ਤਾਂ ਉਹਦੀ ਲਾਸ਼ ਨੂੰ ਅੱਜ ਇੱਥੇ ਉਹ ਚੋਰੀ ਦੱਬਣਾ ਚਾਹੁੰਦੇ ਸੀਗੇ, ਜਿਹਦੇ ਵਿੱਚ ਪੁਲਿਸ ਨੂੰ ਸੂਚਿਤ ਕੀਤਾ ਗਿਆ, ਪਿੰਡ ਦੇ ਸਰਪੰਚ ਨੂੰ ਸੂਚਿਤ ਕੀਤਾ ਗਿਆ ਵੀ ਇੱਥੇ ਲਾਸ਼ ਜਿਹੜੀ ਹੈ ਉਹ ਇਹਦੇ ਜਿਹੜੇ ਮੇਨ ਵਾਰਸ ਨੇ ਉਹਨਾਂ ਨੂੰ ਦਿੱਤੀ ਜਾਵੇ, ਉਹ ਇਹਨੂੰ ਜਿੱਥੇ ਜੀ ਇਹਨਾਂ ਦਾ ਹੈਗਾ ਉੱਥੇ ਲਿਜਾ ਕੇ ਦੱਬ ਲੈਣ, ਤਾਂ ਇੱਥੇ ਉਹ ਲਾਸ਼ ਜਿਹੜੀ ਨਾ ਦੱਬੀ ਜਾਵੇ। ਨਾਲ ਉਹਦੀ ਜੋ ਬਣਦੀ ਕਾਰਵਾਈ ਹੈ, ਜਿਹੜੇ ਜਿਹੜੇ ਉਹਦੇ ਵਿੱਚ ਸੰਜੋਗੀ ਨੇ ਜਾਂ ਜਿਨ੍ਹਾਂ ਦੇ ਸੰਯੋਗ ਦੇ ਨਾਲ ਇਹ ਮਖੂ ਦੇ ਵਿੱਚ ਆਇਆ ਜਾਂ ਮਖੂ ਦੇ ਵਿੱਚ ਉਹਦੀ ਕਬਰ ਨੂੰ ਦਫਨਾ ਕੇ ਖੁਰਦ-ਬੁਰਦ ਲਾਸ਼ ਨੂੰ ਕਰਨਾ ਚਾਹੁੰਦੇ ਸੀ, ਉਹਨਾਂ ਦੇ ਖਿਲਾਫ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ ਤੇ ਇਸ ਲਾਸ਼ ਨੂੰ ਦੱਬਣ ਤੋਂ ਰੋਕਿਆ ਜਾਵੇ। ਅਸਲੀ ਵਾਰਸਾਂ ਨੂੰ ਲਾਸ਼ ਦੇ ਕੇ ਤੇ ਇਹਨੂੰ ਕਿਸੇ ਹੋਰ ਥਾਂ ਤੇ ਜਿੱਥੇ ਉਹ ਚਾਹੁੰਦੇ ਨੇ ਉੱਥੇ ਦਫਨਾਇਆ ਜਾਵੇ।
ਹਾਂਜੀ, ਕੀ ਚਾਹੁੰਦੇ ਤੁਸੀਂ?
ਅਸੀਂ ਚਾਹੁੰਦੇ ਹਾਂ ਜੀ, ਅਸੀਂ ਅਹ, ਸਾਡਾ ਜਿਹੜਾ ਲੁਧਿਆਣੇ ਦੇ ਹਾਂ, ਅਸੀਂ ਤਾਂ ਲੁਧਿਆਣੇ ਲੈ ਕੇ ਜਾਂਦੇ ਹਾਂ, ਦਫਨਾ ਕਰਨਾ ਚਾਹੁੰਦੇ ਹਾਂ।
ਠੀਕ ਹੈ।
ਆ ਟੈਂਟ ਇਸੇ ਵਾਸਤੇ ਲਾ ਰਹੇ ਨੇ।
ਠੀਕ।